ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਸ ਕਰਦਾ ਠੀਕ ਠਾਕ ਹੋਵੋਗੇ। ਸਾਰੇ ਭਰਾਵਾਂ ਨੂੰ ਨਮਸਤੇ, ਰਾਮ ਰਾਮ, ਸਰੜ ਤੇ ਸਤਿ ਸ਼੍ਰੀ ਅਕਾਲ। ਤੇ ਸਾਰੇ ਭਰਾਵਾਂ ਨੇ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ, ਲਵ you ਆ। ਤੁਸੀਂ ਵੀਡੀਓ ਵੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ, ਕਮੈਂਟ ਕਰਦੇ ਆ, ਸੋ ਸਾਰਿਆਂ ਦਾ ਸ਼ੁਕਰੀਆ। ਅੱਜ ਜਿਹੜੀ ਵੀਡੀਓ ਆ, ਅੱਜ ਮੌਸਮ ਜਿਹੜਾ ਬਹੁਤ ਮਤਲਬ ਕੀ ਕਹਿੰਦੇ ਹੁੰਦੇ ਆ ਵੀ ਰੰਗੀਨ ਮੌਸਮ ਹੋ ਗਿਆ, ਬਹੁਤ ਸੋਹਣਾ ਹੋ ਗਿਆ। ਤੇ ਅੱਜ ਤਾਂ ਗੱਲਬਾਤ ਹੀ ਕੁਝ ਹੋਰ ਹੋਣ ਵਾਲੀ ਆ। ਸਿਰਾ ਲੱਗਿਆ ਪਿਆ ਤੇ ਸਿਰਾ ਲੱਗੂਗਾ ਹਜੇ ਹੋਰ। ਮੇਰਾ ਇਰਾਦਾ ਇਹ ਆ ਵੀ ਅੱਜ ਚਿਕਨ ਲਿਆਂਦਾ ਜਾਵੇ ਤੇ ਚਿਕਨ ਬਣਾਇਆ ਜਾਵੇ। ਬਹੁਤ ਦਿਨ ਹੋ ਗਏ ਖਾਧੇ ਨਹੀਂ, ਫਿਰ ਗਰਮੀ ਗਰਮੀ ਸਰਦੀ ਤਾਂ ਫਿਰ ਤੁਹਾਨੂੰ ਪਤਾ ਚੱਲਦੀ ਰਹਿੰਦੀ ਆ। ਕਿਤੇ ਪੰਜਾਬ ਦਾ ਮੌਸਮ ਐਂ ਹੀ ਰਹਿੰਦਾ ਹੋਵੇ ਕਿਤੇ, ਕਿਆ ਬਾਤ ਆ, ਪੰਜਾਬ ਵਰਗਾ ਕੋਈ ਸੂਬਾ ਨਹੀਂ, ਕੋਈ ਸਟੇਟ ਨਹੀਂ। ਤੇ ਮਾਨੂ ਕਿੱਧਰ ਚੱਲਿਆ ਈ? ਕਿੱਥੇ ਜਾਣਾ? ਬਿਜਲੀ ਦਾ ਕੰਮ ਕਰਦਾ ਹੁੰਦਾ ਹੁਣ ਪੱਖੇ ਪੁੱਖਿਆਂ ਦਾ? ਮੇਰਾ ਯਾਰ ਪੱਖਾ ਨਾ ਵੇਖੀਏ ਤਾਂ ਦਿਲ ਵਾਲੀ ਗਾਰਡਨ ਗਾਰਡਨ ਆ। ਤੇ ਕਿਆ ਬਾਤ ਹੈ, ਕਿਆ ਸਿਰਾ। ਅੱਗੇ ਇਸ ਵੇਲੇ ਕੁਛ ਨਹੀਂ ਹੁੰਦਾ ਇੱਥੇ, ਦੁਪਹਿਰੇ ਸਭ ਸ਼ਾਂਤੀ ਪਈ ਹੁੰਦੀ ਆ। ਤੇ ਮਿੱਟੀ ਹੈ ਜਿਹੜੀ ਬਹੁਤ ਅਣਮੁੱਲੀ ਆ। ਜੇ ਕਿਸੇ ਭਰਾ ਕੋਲੇ ਟਿੱਬਾ ਟੁੱਬਾ ਪਿਆ ਤਾਂ ਆਪਦਾ ਹਜੇ ਰੱਖੀ ਰੱਖੋ, ਹਜੇ ਬਹੁਤ ਹਾਈਵੇ ਹੂਵੇ ਬਣਨੇ ਆ ਤੇ ਸੋਚ ਸਮਝ ਕੇ ਚੱਲਿਓ ਤਾਂ ਜੋ ਆਉਣ ਵਾਲੇ ਸਮੇਂ 'ਚ ਮਿੱਟੀ ਨੇ ਮਹਿੰਗੀ ਹੀ ਹੋ ਜਾਣਾ। ਇਹ ਰਿਹਾ ਮੇਰਾ ਗੇਟ ਸਿਓ, ਗੇਟ ਸਿਓ ਮੇਰਾ ਹੋ ਗਿਆ ਨੀਵਾਂ, ਇਹਨੂੰ ਵੀ ਆਪਾਂ ਕਰਾਂਗੇ ਉੱਚਾ। ਤੇ ਆਹ ਵੇਖ ਇੱਧਰ, ਹੈਗਾ ਕਿ ਨਹੀਂ ਸ਼ੇਰ ਵਰਗਾ ਡੱਬੂ ਸਾਡਾ, ਹੈ ਕਿ ਨਹੀਂ ਸ਼ੇਰ ਵਰਗਾ ਡੱਬੂ? ਹੈ ਕਿਉਂ ਇੰਨਾ ਸਿਆਣਾ ਹੋਊਗਾ ਜਾਨਵਰ ਕਿਤੇ? ਉਹ ਵੀ ਕਰ ਹੈਲੋ ਇੱਧਰ, ਹੈਲੋ, ਹੱਥ ਮਿਲਾ, ਹੈਲੋ। ਕਿੱਧਰ ਚੱਲਿਆ? ਅੱਜ ਤਾਂ ਠੰਡ ਆ, ਸੁੱਤਾ ਰਹਿਣਾ ਪੱਖੇ ਥੱਲੇ ਸਾਰਾ ਦਿਨ। ਇਹ ਰਾਤ ਨੂੰ ਬਾਈ ਚਿੜੀ ਚੂੰ ਨਹੀਂ ਕਰਨ ਦਿੰਦਾ। ਇਹਨੂੰ ਮੈਂ ਲੱਸੀ ਲੁੱਸੀ ਪਿਆ ਦਿੰਦਾ ਨਾ, ਰੋਟੀ ਪਾਣੀ ਮੇਰੇ ਕੋਲੋਂ ਬਹੁਤ ਘੱਟ ਖਾਂਦੇ ਆ ਇਹ। ਇਹ ਨਾ ਜਿਹੜੇ ਆਪਣੇ ਲੇਬਰ ਵਾਲੇ ਆ ਜਿੰਨੇ ਹਨਾ ਭੈਣ ਭਰਾ ਇੱਧਰੋਂ ਸਾਡੇ ਸਾਰੇ ਤੇ ਜਾਂ ਹੋਰ ਨਾਂਗੇ ਟਾਪੇ ਵਾਲੇ ਆ, ਉਹ ਇਹਨਾਂ ਨੂੰ ਮਤਲਬ ਬਰੈ ਫਰੂਟ ਕੇਕ ਤੇ ਜਾਂ ਮੰਨ ਕੇ ਚੱਲੋ ਆਪਣਾ ਬ੍ਰੈਡ ਵਗੈਰਾ ਉਹ ਇਹਨਾਂ ਨੂੰ ਪਾ ਦਿੰਦੇ ਆ ਤੇ ਫਿਰ ਇਹ ਬੜੇ ਸ਼ੌਂਕ ਨਾਲ ਖਾਂਦੇ ਆ ਤੇ ਰੋਟੀ ਦਾ ਨਾਮ ਮਾਤਰ ਹੀ ਖਾਂਦੇ। ਤੇ ਆਹ ਲੱਸੀ ਪ੍ਰੂਫ ਹੈ ਇਸ ਗੱਲ ਦਾ, ਲੱਸੀ ਅਜੇ ਵੀ ਮਸੇਰਾਂ ਕੋਲੇ ਪਈ ਆ ਤੇ ਆਪਦੀ ਜਦੋਂ ਮਰਜ਼ੀ ਪੀ ਲੈਣ। ਤੇ ਕੁੱਤੀ ਦੇ ਨਾਲ ਇਹ ਗਿੱਝਿਆ, ਇਹ ਕਿਸੇ ਦਾ ਰੱਖਿਆ ਵਾ ਇਹ, ਤੇ ਇਹ ਹੁਣ ਰਹਿੰਦਾ ਮੇਰੇ ਕੋਲ ਹੀ ਆ। ਇਹ ਏਡਾ ਸਿਆਣਾ, ਇਹਦੇ ਕੋਲ ਕੰਨ ਖਿੱਚੀ ਜਾਂ ਉੱਤੇ ਚੜ੍ਹੇ ਫਿਰਨ ਜਵਾਕ ਤੇ ਇਹਨੇ ਨਹੀਂ ਕਹਿਣਾ, ਪਰ ਜਦੋਂ ਇਹ ਪੈ ਜੇ ਫੇਰ ਇਹਦੀ ਫਾਈਟ ਵੇਖਣ ਵਾਲੀ ਆ, ਚੱਕ ਚੱਕ ਮਾਰਦਾ ਪਤੰਦਰ। ਤੇ ਜਿਹੜਾ ਹੈਗਾ ਇੱਥੋਂ ਸਾਡੇ ਇੱਕ ਇੱਧਰੋਂ ਪਾਣੀ ਲੈਣ ਜਾਂਦੇ ਹੁੰਦੇ ਮੇਰ ਕਾ ਕੁੱਤਾ, ਤੇ ਉਹਦੇ ਨਾਲ ਤਾਂ ਇਹਦੀ ਏਡੀ ਜ਼ਬਰਦਸਤ ਫਾਈਟ ਹੁੰਦੀ ਆ ਨਾ, ਪੁੱਛ ਹੀ ਨਾ, ਐਂ ਸਿਰਾ ਕਰਾ ਦਿੰਦਾ ਜਮਾਂ ਲੜਨ ਵਾਲਾ ਤਾਂ। ਇੱਕ ਆਹ ਆ ਗਈ ਕੁੱਤੀ, ਇਹਦੀ ਮਾਂ ਹੋ ਬੈਠੀ ਪਰਾਂ ਓਏ, ਤੇ ਇਹ ਇਹਨਾਂ ਦਾ ਮਤਲਬ ਖਸਮ ਆ, ਕਿਉਂਕਿ ਇਹ ਰਹਿੰਦੀਆਂ ਹੀ ਇਹਦੇ ਨਾਲ ਹੀ ਆ ਵਿਚਾਰੇ ਦੇ। ਤੇ ਸਿਆਣਾ ਬਾਹਲਾ ਯਾਰ, ਜਮਾਂ ਹੀ ਕਿਸੇ ਨੂੰ ਬੀਬਾ ਬੰਦਾ, ਕਿਸੇ ਨੂੰ ਕੁਛ ਵੀ ਨਹੀਂ ਕਹਿੰਦਾ। ਆਹ ਦੇਖ। ਹੋਰ ਚਲੋ ਜੀ, ਮੀਂਹ ਮੂੰਹ ਪੈਣ ਦਿਓ, ਫਿਰ ਉਸੇ ਅਕੋਰਡਿੰਗ ਆਪਾਂ ਕਰਾਂਗੇ ਵਲੋਗਿੰਗ। ਤੇ ਵੈਸੇ ਅੱਜ ਮੀਟ ਬਣਾਉਣਾ ਬਣਦਾ, ਠੰਡਾ ਮੌਸਮ ਆ, ਖਾ ਲਾਂਗੇ ਚਿਕਨ, ਪਕੌੜੇ ਪਕੂੜੇ ਬਣਾ ਲਾਂਗੇ। ਚੱਲ ਲਿਆ ਰੱਬਾ ਕਿਸੇ ਪਾਸੋਂ, ਇਧਰੋਂ ਚੜਿਆ ਬਠਿੰਡੇ ਵਾਲੇ ਪਾਸਿਓਂ, ਗਿੱਦੜਬਾਹੇ ਵਾਲੇ ਪਾਸਿਓਂ।